ਇੰਗਲੈਂਡ ਵਾਲਿਆਂ ਦਾ ਨਾਮ ਮਾਹੀ ਸਕਣਗੇ। ਸ਼੍ਰੀ ਨਿੱਝਰ ਜੀ ਦੁਆਰਾ ਸਾਡੇ ਸਾਰੇ ਸਕੂਲ ਵਿੱਚ ਏਸੀ ਲਵਾ ਦਿੱਤੇ ਹਨ ਤਾਂ ਜੋ
ਮੈਨੂੰ ਪੰਜਾਬੀ ਪੂਰੀ ਤਰ੍ਹਾਂ ਸੇ ਸਮਝ ਆती है।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਨਿੱਝਰ ਸਾਹਿਬ ਨੇ ਹਲਕਾ ਸਨੌਰ ਲਈ?
ਪਿੱਛੇ ਬਾਈ ਜੀ।
ਐਕਟਰਸ ਨੂੰ ਬੁਲਾਉਂਦੇ ਹੋ ਤੇ ਕਿਵੇਂ ਕਹਿੰਦੇ ਹੋ ਤੁਸੀਂ ਉਹਨਾਂ ਨੂੰ ਵੀ ਅੱਜ ਪਹਿਲੀ ਵਾਰ ਉਹਨਾਂ ਨੂੰ ਬੁਲਾਇਆ ਹੈ?
ਦੇਖੋ, ਜਦੋਂ ਕੋਈ ਚੰਗਾ ਕੰਮ ਹੁੰਦਾ ਹੈ, ਮੈਂ ਸਟੇਟ 'ਚ ਗੱਲ ਫੈਲਾ ਸਕਦੀ ਹਾਂ, ਉਹ ਪੈਨ ਇੰਡੀਆ ਔਰ ਵਰਲਡ ਵਾਈਡ ਐਕਟਰੈਸ ਹੈ, ਉਹਨਾਂ ਦੀ ਗੱਲ ਜ਼ਿਆਦਾ ਲੋਕਾਂ ਤੱਕ ਪਹੁੰਚੂਗੀ। ਸੋ ਮੈਨੂੰ ਲੱਗਦਾ ਚੰਗੇ ਕੰਮ ਦੇ ਵਿੱਚ ਕੋਈ ਪੰਜਾਬ ਜਾਂ ਬੰਬੇ ਜਾਂ ਇੰਡੀਆ ਜਾਂ ਵਰਲਡ ਨਹੀਂ ਹੁੰਦਾ। ਮੈਨੂੰ ਲੱਗਦਾ ਹੈ ਕਿਸੇ ਇੱਕ ਚੰਗੇ ਬੰਦੇ ਦੇ ਕਰਮ ਨੇ ਜਿਹਦੇ ਪਿੱਛੇ ਕਾਫਲਾ ਤੁਰਿਆ ਜਾਂਦਾ ਹੈ, ਤੇ ਅਸੀਂ ਜੇ ਉਹਦੇ ਵਿੱਚ ਮਾੜੀ ਜਿਹੀ ਪੂੰਛ ਵੀ ਫੜ ਲਈਏ ਤਾਂ ਸ਼ਾਇਦ ਅਸੀਂ ਵੀ ਪਾਰ ਹੋ ਜਾਈਏ। ਤਾਂ ਮੈਨੂੰ ਲੱਗਦਾ ਹੈ ਕਿ ਔਰ ਬਾਕੀ ਮੈਨੂੰ ਲੱਗਦਾ ਹੈ ਨਿੱਝਰ ਜੀ ਸਾਨੂੰ ਅਸਲ ਦਸਵੰਧ ਦਾ ਮਤਲਬ ਸਮਝਾ ਰਹੇ ਨੇ ਕਿ ਜੇ ਆਪਾਂ ਆਪਣੀ ਕਮਾਈ ਚੋਂ ਥੋੜ੍ਹਾ ਜਿਹਾ ਵੀ, ਮੈਨੂੰ ਲੱਗਦਾ ਜਿੱਦਾਂ ਸ਼ਿਲਪਾ ਮੈਮ ਨੇ ਕਿਹਾ ਕਿ ਅਸੀਂ ਓਨਾ ਤਾਂ ਨਹੀਂ ਕਰ ਸਕਦੇ ਕਿਉਂਕਿ ਸਾਡੀ ਲਾਈਫ ਬਹੁਤ ਡਿਫਰੈਂਟ ਹੈ, ਲੇਕਿਨ ਇਹ ਹੈ ਕਿ ਵੀ ਜਿੰਨਾ ਉਹ ਕਰ ਰਹੇ ਨੇ ਉਹਦਾ ਜੇ ਅਸੀਂ ਫੇਸ ਵੀ ਬਣ ਰਹੇ ਹਾਂ, ਜਾਂ ਅਸੀਂ ਉਹਨਾਂ ਦੇ ਲਈ ਵਰਡ ਵੀ ਬਣ ਰਹੇ ਹਾਂ, ਜਾਂ ਉਹਨਾਂ ਲਈ ਅਸੀਂ ਸ਼ਬਦ ਵੀ ਬਣ ਰਹੇ ਹਾਂ, ਮੈਨੂੰ ਲੱਗਦਾ ਹੈ ਕਿ ਉਹ ਸਾਡੇ ਲਈ ਮਤਲਬ ਬਹੁਤ ਜ਼ਿਆਦਾ ਮਾਣਯੋਗ ਗੱਲ ਹੈ। ਔਰ ਅਸੀਂ ਆਪਣੀ ਕਮਾਈ ਚੋਂ ਜਿੰਨਾ ਕੁ ਕੱਢ ਸਕਦੇ, ਚਾਹੇ ਉਹ 10 ਰੁਪਏ ਵੀ ਹੋਵੇ, ਬੂੰਦ ਬੂੰਦ ਨਾਲ ਸਾਗਰ ਹੈ। ਤੇ ਅਸੀਂ ਮੈਨੂੰ ਲੱਗਦਾ ਹੈ ਕਿ ਕਿਸੇ ਨੂੰ ਜੇ ਆਪਾਂ ਇਸ ਜ਼ਿੰਦਗੀ 'ਚ ਰਹਿੰਦੇ ਆਪਾਂ ਕਿਸੇ ਨੂੰ ਵਿਜ਼ਨ ਦੇ ਸਕੀਏ, ਉਹ ਬਹੁਤ ਜ਼ਿਆਦਾ ਵੱਡੀ ਗੱਲ ਹੈ, ਕਿਉਂਕਿ ਸਾਡੇ ਕੋਲ ਉਹ ਚੀਜ਼ਾਂ ਮੌਜੂਦ ਹੈ, ਅਸੀਂ ਉਹਦੀ ਕਮੀ ਮਹਿਸੂਸ ਨਹੀਂ ਕਰ ਸਕਦੇ, ਲੇਕਿਨ ਜਿਹਨੂੰ ਨਹੀਂ ਦਿਖਦਾ ਉਹਦੇ ਲਈ ਤਾਂ ਦੁਨੀਆ ਦੁਨੀਆ ਨਹੀਂ ਹੈਗੀ। ਸੋ ਮੈਨੂੰ ਲੱਗਦਾ ਹੈ ਕਿ ਉਹਦੇ ਲਈ ਬਹੁਤ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਨਿੱਝਰ ਜੀ ਲਈ। ਔਰ ਸਭ ਤੋਂ ਵੱਡੀ ਗੱਲ, ਦੇਸ਼ ਛੱਡਣ ਤੋਂ ਬਾਅਦ ਵੀ ਆਪਣੇ ਦੇਸ਼ ਨਾਲ ਜੁੜੇ ਰਹਿਣਾ ਔਰ ਇੱਥੇ
ਇੱਕ ਮਿੰਟ ਜੀ। ਚਲੋ। ਹਾਂਜੀ।
ਓਏ ਹੌਲੀ ਹੌਲੀ।
ਫੋਟੋ ਕੇ ਲੱਗ ਗਿਆ ਯਾਰ ਪਿੱਛੇ।
ਜ਼ੋਰਦਾਰ ਤਾਲੀਆਂ ਦੇ ਨਾਲ ਜ਼ਰੂਰ ਹੱਲਾਸ਼ੇਰੀ ਦਿਓ ਐਫਰਟਸ ਤੇ। ਮੈਨੂੰ ਪਤਾ ਹੈ ਤੁਸੀਂ ਵੱਡੀ ਸਕਰੀਨ ਤੇ ਵੀ ਦੇਖ ਸਕਦੇ ਹੋਵੋਗੇ।
ਪਰ ਤੁਹਾਡਾ ਹੌਸਲਾ ਲੈਣ ਦੇ ਲਈ ਤੁਹਾਡੇ ਲਈ ਅੱਜ ਇਸ ਸੇਵਾ ਭਾਵਨਾ ਨਾਲ ਜੁੜੇ ਹੋਏ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਲਈ, ਸ਼ਿਰਕਤ ਕਰਨ ਦਾ ਧੰਨਵਾਦ ਦਿਲੋਂ ਹੈ ਜੀ ਸੁਰਿੰਦਰ ਸਿੰਘ ਨਿੱਝਰ ਹੋਰਾਂ ਦਾ, ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਰਲ ਇਕੱਠੇ ਕੀਤਾ ਜੀ ਅੱਜ। ਭਗਵੰਤ ਮਾਨ ਸਾਹਿਬ, respected Chief Minister of Punjab, ਉਹਨਾਂ ਦੇ ਪਰਿਵਾਰ, ਉਹਨਾਂ ਦੀ ਸੁਪਤਨੀ, ਉਹਨਾਂ ਦੇ ਮਾਤਾ ਜੀ ਸਾਡੇ ਵਿਚਕਾਰ ਨੇ। ਸ਼ਿਲਪਾ ਸ਼ੈਟੀ ਜੀ, ਜਿਨ੍ਹਾਂ ਨੂੰ ਆਪਾਂ ਫਿਲਮਾਂ ਦੇ ਰਾਹੀਂ ਦੇਖਦੇ ਆਏ ਹਾਂ, ਤੇ ਇਹ ਸਕੂਲੀ ਬੱਚਿਆਂ ਨੇ ਰਿਕੁਐਸਟ ਕੀਤੀ ਸੀ ਨਿੱਝਰ ਸਾਹਿਬ ਨੂੰ ਕਿ ਅਸੀਂ ਵੀ ਕਿਸੇ ਬਾਲੀਵੁੱਡ ਐਕਟਰਸ ਨੂੰ ਚਾਹੁੰਦੇ ਕਿ ਸਾਡੇ ਸ਼ਹਿਰ, ਸਾਡੇ ਇਸ ਧੂਰੀ ਵਿਖੇ ਆਉਣ। ਤਾਂ ਉਹਨਾਂ ਨੇ ਉਹਨਾਂ ਤੋਂ ਨਾਮ ਵੀ ਮੰਗਿਆ ਕਿ ਕਿਹੜੇ ਨਾਮ ਨੂੰ ਤੁਸੀਂ ਚਾਹੁੰਦੇ ਹੋ ਕਿ ਇੱਥੇ ਆਉਣਗੇ। ਤਾਂ ਸ਼ਿਲਪਾ ਸ਼ੈਟੀ ਜੀ ਫਿਟਨੈਸ ਫਰੀਕ, ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਫਿਟਨੈਸ ਨੂੰ ਇੱਕ ਨੈਕਸਟ ਲੈਵਲ ਤੇ ਲੈ ਕੇ ਕਰਕੇ ਜਾਂ ਕਿਸੇ ਮਜਬੂਰੀ ਕਰਕੇ ਸਾਈਕਲਾਂ ਨਾਲ ਪਹੁੰਚ ਨਹੀਂ ਸਕਦੇ ਮੇਰੇ ਵੀਰ, ਤਾਂ ਟਰਾਈ ਸਾਈਕਲਸ ਵੀ ਮੁਹੱਈਆ ਕਰਵਾਈਆਂ ਜਾਣਗੀਆਂ।
ਇੱਕ ਮਿੰਟ, ਇੱਕ ਮਿੰਟ, ਦੇਖ ਲੈ ਬਈ।
ਅਮੀਰ ਮਾੜਾ ਜਿਹਾ ਉਹ ਆ ਵਾਲੇ ਹੱਥ ਲੈ ਬਾਈ ਨੂੰ ਸਾਈਡ ਕਰੀ, ਫੋਟੋ ਖਿੱਚਣੀ ਆ। ਮੈਡਮ ਦੀ ਫੋਟੋ ਨਹੀਂ ਆ ਰਹੀ।
ਵਾਹ ਜੀ ਵਾਹ। ਸੋ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਹੁੰਦਾ ਹੈ, ਨਾਲ ਖੜੇ ਰਹਿਣਾ ਬਹੁਤ ਵੱਡੀ ਗੱਲ ਹੈ।
ਪਾਣੀ
ਟੋਕਨ ਨੰਬਰ 5।
ਜੋ ਸੁਰਿੰਦਰ ਸਿੰਘ ਨਿੱਝਰ ਜੀ ਯੂਕੇ ਵਾਲਿਆਂ ਵੱਲੋਂ ਕੈਂਪ ਲਗਾਇਆ ਗਿਆ ਸੀ, ਤੁਹਾਨੂੰ ਅੱਜ ਟਰਾਈ ਸਾਈਕਲ ਮਿਲੀ ਆ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਸਾਈਕਲ ਇਹਦੇ ਤੇ ਜਾ ਕੇ ਕੰਮ
ਯਾਨੀ ਕਿ ਤੁਹਾਨੂੰ ਹੋਰ ਥੋੜਾ ਜੀਵਨ ਸੌਖਾ ਹੋ ਜਾਊ, ਆਣਾ ਜਾਣਾ, ਬਾਜ਼ਾਰ ਜਾਣਾ ਹੋਰ ਸੌਖਾ ਹੋ ਜਾਊਗਾ। ਤਾਂ ਤੁਸੀਂ ਹੁਣ ਨਿੱਝਰ ਸਾਹਿਬ ਜੀ ਨੂੰ ਤੁਸੀਂ ਉਹਨਾਂ ਦਾ ਧੰਨਵਾਦ ਕਰਦੇ ਹੋ ਕਿ ਮੈਂ ਅੱਜ ਕੋਈ ਕੰਮ ਕਰਨ ਜੋਗਰਾ ਹੋ ਗਿਆ ਸਾਈਕਲ ਮਿਲਣ ਤੋਂ ਬਾਅਦ।
ਬਹੁਤ ਬਹੁਤ ਧੰਨਵਾਦ।
ਦਾ ਸਭ
ਤੁਹਾਨੂੰ ਕਿਵੇਂ ਲੱਗ ਰਿਹਾ ਕੈਂਪ ਵਿੱਚ ਆ ਕੇ? ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਨਿੱਝਰ ਸਾਹਿਬ
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈਗਾ ਕੈਂਪ ਦੇ ਵਿੱਚ ਆ ਕੇ।
ਰਿਕੁਐਸਟ ਹੈ ਜੀ ਸਾਰਿਆਂ ਦੀ, ਗਰਮੀ ਬਹੁਤ ਹੈ, ਥੋੜੀ ਜਿਹੀ ਸੇਕ ਜਗ੍ਹਾ ਬਣਾ ਕੇ ਖੜਾ ਹੋ ਜੀ।
ਨਿੱਝਰ ਸਾਹਿਬ ਨੇ ਇਹ ਕੈਂਪ ਲਾਇਆ, ਮੈਂ ਕਹਿੰਦਾ ਵੀ ਹਲਕੇ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਵੀ ਇਹ ਕੈਂਪ ਲੱਗੇ।
ਇੱਥੇ ਮਾਹੌਲ ਜਿਹਾ ਬਣਾ ਲਈਏ, ਤਸਵੀਰਾਂ ਵੀ ਖਿੱਚਣੀਆਂ ਆਈਆਂ ਤਾਂ ਯਾਦਾਂ ਵੀ ਕਰ ਲਈਏ।
ਵਧੀਆ ਲੱਗ ਰਿਹਾ ਹੈਗਾ, ਗਰੀਬ ਕੁੜੀਆਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ ਤੇ ਮਰੀਜ਼ਾਂ ਵਾਸਤੇ ਅੱਖਾਂ ਦੇਖ ਰਹੇ ਨੇਗੇ। ਬਹੁਤ ਵਧੀਆ ਸਿਸਟਮ ਹੈਗਾ ਇਹ।
ਇੱਕ ਦੂਜੇ ਦਾ ਸਾਥ ਦਿੰਦੇ ਹੋਏ, ਕਿਉਂਕਿ
ਅਸੀਂ ਪੰਜਾਬ ਸਰਕਾਰ ਤੋਂ ਹੋਰ ਵੀ ਮੰਗ ਕਰਦੇ ਹਾਂ ਵੀ ਇਕੱਲੇ ਇੱਥੇ ਨਾ, ਹੋਰ ਪਿੰਡਾਂ ਦੇ ਵਿੱਚ, ਹੋਰ ਹਲਕਿਆਂ ਦੇ ਵਿੱਚ ਵੀ ਇਹ ਜਿਹੜਾ ਨਿੱਝਰ ਸਾਹਿਬ ਨੇ ਕੈਂਪ ਲਾਇਆ, ਹੋਰ ਵੀ ਲਾਇਆ ਜਾਵੇ।
ਇਕੱਠ ਬਹੁਤ ਜ਼ਿਆਦਾ ਹੈ ਤੇ ਉੱਪਰ ਮੌਸਮ ਵੀ ਮਾੜਾ ਹੈ।
ਅੱਜ ਜੋ ਨਿੱਝਰ ਜੀ ਵੱਲੋਂ ਕੈਂਪ ਲਗਾਇਆ ਗਿਆ ਧੂਰੀ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਉਪਰਾਲਾ, ਕਿਉਂਕਿ ਬਹੁਤ ਲੋਕ ਹੁੰਦੇ ਆ ਜਿਨ੍ਹਾਂ ਕੋਲ ਪੈਸਾ ਹੁੰਦਾ, ਪਰ ਉਹ ਲੋਕ ਲਾ ਨਹੀਂ ਸਕਦੇ।
ਹਾਂਜੀ ਭੈਣ ਜੀ, ਆਓ ਜੀ। ਜੀ,
ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਲੋਕਾਂ ਲਈ ਸੋਚਦੇ ਆ। ਇਹਨਾਂ ਨੇ, ਨਿੱਝਰ ਸਾਹਿਬ ਨੇ ਜਿਹੜਾ ਇਹ ਉਪਰਾਲਾ ਕਰਿਆ ਹੋਇਆ, ਬਹੁਤ ਵੱਡਾ ਉਪਰਾਲਾ। ਅੱਜ ਇੱਥੇ ਇੱਕ ਧੂਰੀ ਦੇ ਵਿੱਚ ਵਿਸ਼ਾਲ ਕੈਂਪ ਲਾ ਕੇ ਲੋਕਾਂ ਦੇ ਆਪਰੇਸ਼ਨ ਕਰੇ ਜਾ ਰਹੇ ਆ, ਲੋਕਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਆ, ਹੋਰ ਵੀ ਵੱਖ ਵੱਖ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਜਿਹੜੇ ਲੋੜਵੰਦ ਨੇ, ਕਿਉਂਕਿ ਨਿੱਝਰ ਸਾਹਿਬ ਦਾ ਬੜਾ ਵੱਡਾ ਉਪਰਾਲਾ, ਸਾਰੇ ਲੋਕਾਂ ਨੇ ਇਹਨਾਂ ਨੂੰ ਐਪਰੀਸ਼ੀਏਟ ਕਰਿਆ।
thank you.
ਧੂਰੀ ਦੇ ਨੇ ਅੱਜ ਮੈਡਮ ਸੀਐਮ ਵਾਈਫ ਆਏ ਨੇਗੇ ਡਾਕਟਰ ਗੁਰਪ੍ਰੀਤ ਕੌਰ, ਉਹ ਵੀ ਸਪੈਸ਼ਲ ਇਸ ਵਾਸਤੇ ਆਏ ਨੇ ਕਿਉਂਕਿ ਸੀਐਮ ਸਾਹਿਬ ਦਾ ਹਲਕਾ, ਉਹਨਾਂ ਦੇ ਹਲਕੇ ਵਿੱਚ ਪ੍ਰੋਬਲਮ ਹੋ ਰਿਹਾ।
ਸੋ ਇਹ ਸੱਚੀਆਂ ਭਾਵਨਾਵਾਂ ਨੇ, ਭੈਣ ਤੋਂ ਬੋਲਿਆ ਵੀ ਨਹੀਂ ਗਿਆ, ਅੱਖਾਂ ਵਿੱਚ ਹੰਝੂ ਨੇ, ਪਰ ਧੰਨਵਾਦੀ ਨਿੱਝਰ ਸਾਹਿਬ ਦੀ ਜਿਹੜੀ ਇਹ ਸੋਚ ਰੱਖਦੇ ਨੇ ਕਿ ਇੱਥੇ ਟੋਕਨ ਨਿਕਲਦੇ ਆ ਇਹਨਾਂ ਦੇ ਮਕਾਨ ਦੀ ਉਸਾਰੀ, ਇਹਨਾਂ ਦਾ ਨਾਮ ਲਿਸਟ ਵਿੱਚ ਸ਼ਾਮਿਲ ਹੋ ਜਾਣਾ ਤੇ ਉਹ ਬਣਨ ਲਈ ਤਿਆਰ ਹੋਣਾ।
ਸਾਰੇ ਜਿਹੜੀ ਟੀਮ ਆ ਸਾਡੀ ਆਮ ਆਦਮੀ ਪਾਰਟੀ ਦੀ, ਉਹ ਵੀ ਪਹੁੰਚੀ ਹੋਈ ਆ। ਮੈਂ ਆਪਣੇ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਟੀਮ ਵੱਲੋਂ, ਨਿੱਝਰ ਸਾਹਿਬ ਵੱਲੋਂ ਔਰ ਨਿੱਝਰ ਸਾਹਿਬ ਦੀ ਟੀਮ ਨੂੰ ਮੁਬਾਰਕ।
ਚੌਥੀ ਪਰਚੀ ਗੁਰਪ੍ਰੀਤ ਕੌਰ।
ਦਮੇਲੀ ਪਿੰਡ ਦੇ ਵਿੱਚ 1 ਕਰੋੜ ਰੁਪਏ ਦਾ ਜੋ ਕਿ ਜਾਣੀ ਕਿ ਕੈਂਪ ਜਾਣੀ ਕਿ ਇਹਨਾਂ ਨੇ ਲਾਇਆ ਸੀਗਾ, ਮਕਾਨ ਬਣਾ ਕੇ ਦੇਣੇ ਆ ਗਰੀਬਾਂ ਦੇ ਇਲਾਜ।
ਤੇ ਨਾਲ ਦੀ ਨਾਲ ਅਸੀਂ ਫਿਰ।
ਨਿੱਝਰ ਸਾਹਿਬ ਦਾ, ਜਿਨ੍ਹਾਂ ਨੇ ਅੱਜ ਇੰਨਾ ਵਧੀਆ ਪ੍ਰੋਗਰਾਮ ਲਿਖਿਆ ਹੈ, ਜਿਨ੍ਹਾਂ ਦੀ ਸੋਚ ਸਦਕਾ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਜਿਹੜਾ ਇੱਕ ਨੇਕ ਉਪਰਾਲਾ ਕਰ ਰਹੇ ਨੇ, ਆਮ ਪਰਿਵਾਰਾਂ ਦੇ ਅੱਖਾਂ ਦਾ ਇਲਾਜ ਕਰਾ ਕੇ ਇੱਕ ਆਏ ਕੈਂਪ ਲਵਾਇਆ, ਜਿੱਥੇ ਤੁਸੀਂ ਆਪਦੀਆਂ ਅੱਖਾਂ ਦਾ ਟ੍ਰੀਟਮੈਂਟ ਕਰਾ ਸਕਦੇ ਹੋ, ਜਾਂਚ ਕਰਾ ਸਕਦੇ ਹੋ, ਆਪਰੇਟ ਕਰਾ ਸਕਦੇ ਹੋ। ਸੋ ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕੀਤੀ ਸੀ ਨਿੱਝਰ ਸਾਹਿਬ ਨੂੰ ਕਿ ਸਾਡੇ ਧੂਰੀ 'ਚ ਵੀ ਆ ਕੇ ਕੈਂਪ ਲਾ ਕੇ ਜਾਓ, ਕਿਉਂਕਿ ਸਾਡੇ ਧੂਰੀ ਦੇ ਲੋਕਾਂ ਨੂੰ ਵੀ ਲੋੜ ਹੈ, ਆਮ ਪਰਿਵਾਰਾਂ ਨੂੰ ਵੀ ਲੋੜ ਹੈ ਕਿ ਉਹ ਵੀ ਆਪਣੀ ਇਲਾਜ ਵਧੀਆ ਪੱਧਰ ਤੇ ਕਰਾ ਸਕਣ। ਸੋ ਇਹਨਾਂ ਨੇ ਛੋਟੇ ਜਿਹੇ ਮੇਰੇ ਸੱਦੇ ਤੇ ਇੰਨਾ ਵਧੀਆ ਪ੍ਰੋਗਰਾਮ ਕਰਾਇਆ, ਮੈਂ ਬਹੁਤ ਧੰਨਵਾਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਤੁਹਾਡੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੰਮਾਂ ਕਾਰਾਂ ਤੇ ਲੱਗੇ ਹੋਏ ਨੇ। ਉਹਨਾਂ ਦਾ ਮੇਨ ਏਜੰਡਾ ਸੀਗਾ ਵੀ ਲੋਕਾਂ ਦੀ ਸਿਹਤ ਹੈ ਜਿਹੜੀ, ਉਹਨੂੰ ਚੰਗਾ ਕੀਤਾ ਜਾਵੇ, ਕਿਉਂਕਿ ਸਿਹਤ ਹੈ ਜਿਹੜੀ ਉਹ ਸਭ ਤੋਂ ਵੱਡਾ ਗਹਿਣਾ ਹੈ, ਉਹਦਾ ਕੋਈ ਮੁੱਲ ਨਹੀਂ ਹੈਗਾ। ਜੇ ਇੱਕ ਚੰਗੀ ਸਿਹਤ ਮਿਲ ਜੇ ਇਨਸਾਨ ਨੂੰ, ਮੈਨੂੰ ਲੱਗਦਾ ਉਹ ਕੁਛ ਵੀ ਕਰ ਸਕਦਾ।